ਇਸ ਤਰ੍ਹਾਂ ਹੁਣੇ ਥੋੜੀ ਦੇਰ ਪਹਿਲਾਂ ਜਦੋਂ ਮੀਟਿੰਗ ਹੋਈ ਹੈ, ਆਪਣੇ ਦੋਵੇਂ ਮੰਤਰੀ ਸਾਹਿਬਾਨ, ਐਮਐਲਏ ਸਾਹਿਬ ਸੀਗੇ, ਮੈਂ ਵੀ ਇੱਥੇ ਮੀਟਿੰਗ 'ਚ ਸੀਗਾ, ਤੁਸੀਂ ਸਾਰੀ ਆਪਣੀ ਗੱਲ ਕਹੀ ਕਿ ਜਿਵੇਂ ਸਾਡੇ ਸਤਿਕਾਰਯੋਗ ਮੰਤਰੀ ਸ਼੍ਰੀ ਚੇਤਨ ਸਿੰਘ ਜੋੜੇ ਮਾਜਰਾ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਆਪਾਂ ਦੋ ਤਿੰਨ ਹੈਡਸ ਤੋਂ ਮਿਲਾ ਕੇ ਜਿਹੜੀ ਫਾਈਨੈਂਸ਼ੀਅਲ ਅਸਿਸਟੈਂਸ ਬਣਦੀ ਹੈ ਲਗਭਗ 18 ਲੱਖ ਰੁਪਏ, ਜਿਹਦੇ ਵਿੱਚੋਂ 10 ਲੱਖ ਰੁਪਏ ਸੀਐਮ ਰਿਲੀਫ ਫੰਡ ਦੇ ਵਿੱਚੋਂ, 5 ਲੱਖ ਰੁਪਏ ਜਿਹੜਾ ਇੰਸ਼ੋਰੈਂਸ ਦਾ ਮਿਲਦਾ ਹੈ ਤੇ ਲੱਖ ਰੁਪਏ ਰੈੱਡ ਕਰਾਸ ਤੋਂ। ਤੇ ਦੋਵੇਂ ਮੰਤਰੀ ਸਾਹਿਬਾਨ ਨੇ ਕਮਿਟਮੈਂਟ ਕੀਤੀ ਹੈ ਤੇ ਉਹਨਾਂ ਨੇ ਭਰੋਸਾ ਦਿਵਾਇਆ ਲੱਖ ਲੱਖ ਰੁਪਏ ਉਹਨਾਂ ਦੇ ਡਿਸਕ੍ਰਿਸ਼ਨਰੀ ਫੰਡ ਤੋਂ, ਇਸ ਤਰ੍ਹਾਂ 18 ਲੱਖ ਰੁਪਏ ਬਣਦੇ ਹੈ।
ਜੀ।
ਉਹ ਦੇਣ ਦੇ ਮੈਂ ਪ੍ਰਸ਼ਾਸਨ ਵੱਲੋਂ ਮੈਂ ਇਹ ਭਰੋਸਾ ਦਵਾਉਂਦਾ। ਤੇ ਦੂਜੀ ਗੱਲ, ਉਹਨਾਂ ਦੀ ਪਤਨੀ ਨੂੰ ਜਿਸ ਵੀ ਕਿਸੇ ਪੁਖਤਾ ਤਰੀਕੇ ਦੇ ਨਾਲ ਗਵਰਨਮੈਂਟ ਸਰਵਿਸ ਦੇ ਵਿੱਚ ਅਬਜ਼ੌਰਬ ਕੀਤਾ ਜਾ ਸਕਦਾ ਹੋਵੇਗਾ, ਨੌਕਰੀ ਦਿੱਤੀ ਜਾ ਸਕਦੀ ਹੋਵੇਗੀ, ਉਹਦੇ ਬਾਰੇ ਵੀ ਜਲਦੀ ਤੋਂ ਜਲਦੀ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦੇ ਪਾਰਟਿਕੂਲਰ ਲੈ ਲਏ ਨੇ, ਸਾਡਾ ਰੈਵਨਿਊ ਸਟਾਫ ਆਇਆ ਹੋਇਆ ਸੀਗਾ, ਪਟਵਾਰੀ ਨੇ ਕੁਰਸੀਨਾਮਾ ਵਗੈਰਾ ਲੈ ਲਿਆ, ਵਾਰਸ ਤਸਦੀਕ ਕਰ ਲਿਆ, ਹੋਰ ਜਿਹੜੇ ਬੈਂਕ ਅਕਾਊਂਟ ਦੀ ਡਿਟੇਲਸ ਵਗੈਰਾ ਹੈਗੀ ਉਹ ਲੈ ਲਈਆਂ ਨੇ। ਤੇ ਇਹ ਜਿਹੜੀ ਹੈਗੀ ਹੈ ਵੱਡੀ ਸਾਰੀ ਮੀਟਿੰਗ ਹੋਈ ਸੀਗੀ, ਮੰਤਰੀ ਸਾਹਿਬਾਨ ਨੇ ਸਾਰੀ ਗੱਲਬਾਤ ਕੀਤੀ ਹੈ।
ਕਿੰਨੇ ਟਾਈਮ ਸਰ, ਕਿੰਨਾ?
ਹਾਂ, ਟਾਈਮ ਦੇ ਬਾਰੇ ਇਹ ਇਸ 'ਚ ਬਹੁਤ ਸਾਰੇ ਕੰਪੋਨੈਂਟ ਹੈ, ਉਹ ਦੂਜੇ ਹੈਡਸ ਤੋਂ ਆਣਗੇ, ਜਿਵੇਂ ਇੰਸ਼ੋਰੈਂਸ ਕੰਪਨੀ ਤੋਂ ਵੀ ਆਏਗਾ ਪੈਸਾ, ਬਟ ਇਹਨੂੰ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਦੱਸ ਰਹੇ ਸੀ ਕਿ ਭੋਗ ਕਦੋਂ ਹੈ, ਕਦੋਂ ਹੈ?
ਨਹੀਂ, ਤਾਂ ਸੰਸਕਾਰ
ਹਜੇ ਸੰਸਕਾਰ ਤੋਂ ਬਾਅਦ ਡਿਸਾਈਡ ਹੋਊਗਾ।
ਸਰ, ਨੌਕਰੀ ਦਾ ਕਦੋਂ ਤੱਕ ਜਿਹੜਾ ਹੋ ਜਾਏਗਾ ਜੀ?
ਕੋਸ਼ਿਸ਼ ਰਹੇਗੀ ਕਿ ਇਸ ਨੂੰ ਮਤਲਬ ਭੋਗ ਤੱਕ ਮੈਕਸਿਮਮ ਹੈ ਜਿਹੜਾ ਅਮਾਉਂਟ ਹੈ।
ਜੁਆਇਨਿੰਗ ਲੈਟਰ ਦਿੱਤਾ ਜਾਏਗਾ ਜੀ?
ਦੇਖੋ, ਉਸ ਦੇ ਵਾਸਤੇ ਪ੍ਰੋਸੈਸਿੰਗ ਰਿਕੁਆਇਰਡ ਹੈ, ਉਹ ਐਪਲੀਕੇਸ਼ਨ ਹੈ, ਆ ਜਾਓ ਪਲੀਜ਼। ਉਹਦੇ ਵਾਸਤੇ ਨਾ ਪ੍ਰੋਸੈਸਿੰਗ ਰਿਕੁਆਇਰਡ ਹੈ। ਆਪਣੇ ਵੱਲੋਂ ਕੇਸ ਬਣਾ ਕੇ ਬਿਲਕੁਲ ਸੈਂਕਸ਼ਨ ਕਰਨ ਵਾਸਤੇ ਜੋ ਵੀ ਕਾਰਵਾਈ ਹੋਗੀ ਕਰਵਾ ਕੇ ਕੋਸ਼ਿਸ਼ ਕੀਤੀ ਜਾਵੇਗੀ ਕਿ ਉਸ ਦਿਨ ਤੋਂ ਪਹਿਲਾਂ ਜੁਆਇਨਿੰਗ ਕਰਵਾ ਲਈ।
ਭੋਗ ਤੋਂ ਪਹਿਲਾਂ ਪਹਿਲਾਂ ਜੁਆਇਨਿੰਗ। ਠੀਕ ਹੈ।
ਧਰਮ ਅਰਥ ਬੋਰਡ ਵਗੈਰਾ ਜਿੱਥੇ ਵੀ
ਮਤਲਬ ਪੱਕੀ ਨੌਕਰੀ ਹੋ ਜਾਵੇ ਜੀ, ਇਹ ਨਾ ਹੋਵੇ 6 ਮਹੀਨੇ ਬਾਅਦ ਜਵਾਬ ਮਿਲ ਜੇ ਜਾਂ ਕੁਝ ਹੋਰ ਹੋ ਜਾਵੇ।
ਜਿਸ ਤਰ੍ਹਾਂ ਧਰਮ ਅਰਥ ਬੋਰਡ ਵਗੈਰਾ ਦੇ ਵਿੱਚ ਕੋਈ ਇਸ ਤਰ੍ਹਾਂ ਕਿਸੇ ਵੀ ਜਿੱਥੇ
ਉਹ ਗੱਲ ਹੋਈ ਸੀਗੀ, ਤੁਸੀਂ ਸਾਰਿਆਂ ਨੇ ਐਮਐਲਏ ਸਾਹਿਬ ਦੇ ਨਾਲ, ਮੰਤਰੀ ਸਾਹਿਬ ਨਾਲ ਤੁਸੀਂ ਇਹ ਗੱਲ ਬਾਰ-ਬਾਰ ਕੀਤੀ ਹੋਈ ਹੈ ਕਿ ਕੱਚੇ ਰਖਾਣ ਦੇ ਨਾਲੋਂ ਬਿਹਤਰ ਹੈ ਕਿ ਪੱਕੇ ਕੰਮ ਹੀ ਪੱਕਾ।
ਜੀ, ਜੀ।
ਸਰ, ਹੁਣ ਤੁਸੀਂ ਭਰੋਸਾ ਦਿੱਤਾ ਹੈ, ਅਸੀਂ ਪੋਸਟਮਾਰਟਮ ਕਰਵਾਈਏ ਜੀ ਅੱਗੇ ਜੋ?
ਹਾਂ, ਪੋਸਟਮਾਰਟਮ ਸ਼ੁਰੂ ਕਰ।
Thank you, thank you sir, thank you.
ਹਾਂਜੀ, ਬੋਲੋ, ਕਰੋ ਗੱਲ, ਕਰ, ਕਰ, ਕਰ। ਸਰ, ਇਹ ਉਹਨਾਂ ਦਾ ਕਰ ਗੱਲ ਕਰ ਗੱਲ।
ਹਾਂ, ਬੇਟਾ ਉਹਨਾਂ ਦਾ।
ਰਿਟਨ ਦੇ ਵਿੱਚ
ਉਹ ਰਿਕਾਰਡ ਹੀ ਹੋ ਗਿਆ ਯਾਰ।
ਆਪਾਂ ਵੀ ਖਬਰਾਂ ਕਰਦੇ ਆ ਰੋਜ਼, ਆਪਾਂ ਦੇਖਦੇ ਆ ਵੀ ਬਾਅਦ ਚੋਂ ਪ੍ਰਸ਼ਾਸਨ ਮੁੱਕਰ ਜਾਂਦਾ ਸਾਰਾ।
ਨਹੀਂ, ਰਿਟਨ ਦੇਣ ਦੀ
ਸਰ, ਸਰਕਾਰ ਦੇ ਬਿਹਾਫ ਤੋਂ ਤੁਸੀਂ ਥੋੜਾ ਜਿਹਾ ਸਾਨੂੰ ਇਨਸ਼ੋਰੈਂਸ
ਰਿਕਾਰਡ ਹੋ ਗਿਆ, ਰਿਟਨ ਹੀ ਇਹੋ ਯਾਰ, ਔਨ ਰਿਕਾਰਡ ਯਾਰ।
ਉਹ ਯਾਰ ਨੰਨੂ, ਰਿਕਾਰਡ ਹੋ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ, ਠੀਕ ਹੈ, ਤੁਸੀਂ ਅੱਗੇ ਆਓ ਥੋੜਾ ਜਿਹਾ, ਅੱਗੇ ਆ ਕੇ ਗੱਲ ਕਰੋ ਤੁਸੀਂ।
ਭੱਜਣਗੇ ਕਿੱਥੇ ਯਾਰ?
ਆ ਖੜੇ ਆ ਤੁਹਾਡੇ ਨਾਲ।
ਗੁਰੂ ਜੀ, ਰਿਕਾਰਡ ਹੋ ਗਿਆ, ਸਾਰਾ ਕੁਝ ਹੋ ਗਿਆ। ਐਸਡੀਐਮ ਸਾਹਿਬ, ਕੋਈ ਛੋਟੀ ਗੱਲ ਨਹੀਂ ਹੁੰਦੀ, ਪਾਵਰ ਹੈ ਸਬ ਡਿਵੀਜ਼ਨ ਮੈਜਿਸਟ੍ਰੇਟ।
ਇਸ ਤੋਂ ਇਲਾਵਾ ਆਪਾਂ ਸਾਰੇ ਪੂਰਾ ਐਫਰਟ ਕਰ ਰਹੇ ਹਾਂ।
ਇਹ ਕੋਈ ਆ
ਚਲੋ ਇਹ ਵੀ ਸਾਡੇ
ਇੱਕ ਐਸਡੀਐਮ ਦਾ ਐਫਰਟ ਤੋਂ ਇਲਾਵਾ ਬਹੁਤ ਉੱਤੇ ਹੁੰਦਾ ਇੱਕ ਡਿਪਟੀ ਕਮਿਸ਼ਨਰ ਦਾ, ਇੱਕ ਐਮਐਲਏ ਦਾ, ਸਾਡੇ ਮਿਨਿਸਟਰ ਸਾਹਿਬਾਨ ਦਾ।
ਸੀਨੀਅਰ ਅਫਸਰ ਨੇ।
ਮਿਨਿਸਟਰ ਸਾਹਿਬਾਨ ਨੇ ਆਪਣੀ ਜ਼ੁਬਾਨ ਦਿੱਤੀ ਹੈ, ਇਸ ਤੋਂ ਬਾਅਦ ਹੋਰ।
ਨਾਲੇ ਲੋਕ ਸੰਪਰਕ ਹੈ ਯਾਰ, ਸਾਡਾ ਹੀ ਮਹਿਕਮਾ ਹੈ ਨਾ, ਖੜਾ ਹੈ।
ਨਾਲੇ ਗੱਲ ਪਤਾ ਕੀ ਹੈ, ਇਹਦੇ 'ਚ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਆਪਾਂ ਨੂੰ ਸਰਕਾਰ ਕੁਝ ਨਹੀਂ ਦੇ ਰਹੀ ਹੈ, ਜੋ ਬਣ ਰਿਹਾ ਉਹੀ ਮਿਲ ਰਿਹਾ ਆਪਾਂ ਨੂੰ। ਸੋ ਇਸ ਕਰਕੇ ਜਦੋਂ ਐਸਡੀਐਮ ਸਾਹਿਬ ਦੇ ਸ਼ਬਦ ਹੈਗੇ ਆ ਤੇ ਫਿਰ ਆਪਾਂ ਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ।
ਲੱਖ
ਕਾਰਨ ਇਹ ਹੈ ਕਿ 10 ਲੱਖ ਰੁਪਏ ਆਪਾਂ ਨੂੰ ਸੀਐਮ ਫੰਡ ਚੋਂ ਆ ਰਿਹਾ, ਇਹੀ ਹੈ ਨਾ ਸਰ? 5 ਲੱਖ ਰੁਪਏ ਆਪਾਂ ਨੂੰ ਜਿਹੜਾ ਡੀਪੀਆਰ ਵਿਭਾਗ ਹੈ ਆਪਣਾ, ਉਸ ਚੋਂ ਆ ਰਿਹਾ ਜੀ।
ਲੋਕ ਸੰਪਰਕ ਵਿਭਾਗ ਵੱਲੋਂ ਹੈ।
ਹਾਂਜੀ, ਲੋਕ ਸੰਪਰਕ ਵਿਭਾਗ ਵੱਲੋਂ ਹੈ ਜੀ। 15 ਇਹ ਹੋ ਗਿਆ ਜੀ। 1-1 ਲੱਖ ਰੁਪਏ ਆਪਾਂ ਨੂੰ ਦੋਨੋਂ ਮੰਤਰੀ ਸਾਹਿਬ ਨੇ ਕਿਹਾ ਕਿ ਅਸੀਂ ਦਾਂਗੇ।
ਲੱਖ ਰੁਪਏ ਰੈੱਡ ਕਰਾਸ ਵੱਲੋਂ ਹੈ।
ਲੱਖ ਰੁਪਏ ਰੈੱਡ ਕਰਾਸ ਤੋਂ ਆ ਰਿਹਾ।
1 ਲੱਖ ਤੁਹਾਡਾ ਲੱਕੀ ਦੇ ਰਿਹਾ ਮੁੰਡਾ ਜਿਹੜਾ ਐਮਸੀ ਹੈ ਉਹ।
ਉਹ ਚਲੋ ਵਰਬਲੀ ਹੈ, ਉਹ ਇਹਨਾਂ ਦੇ
ਨਾ ਨਾ,
ਚਲੋ ਉਹ ਤਾਂ ਇੱਕ ਨਿੱਜੀ ਤੌਰ ਤੇ ਹੈਗਾ।
ਨਾਲ ਰਿਲੇਸ਼ਨ ਨਹੀਂ ਹੈਗਾ।
ਹੋਰ ਵੀ ਆ ਜਾਏਗਾ ਬੰਦੇ।
ਹਾਂ,
ਇਹ ਚਲੋ ਇਹ ਹੁਣ this is
ਬਾਕੀ ਆ ਪਰਿਵਾਰਕ ਬੈਠੇ ਜੀ, ਤੁਸੀਂ ਸੰਤੁਸ਼ਟ ਹੋ ਜੀ?
ਠੀਕ ਹੈ ਜੀ, ਠੀਕ ਹੈ।
ਇਹਨਾਂ ਨਾਲ ਗੱਲ ਕਰ ਲਓ ਜੀ, ਕਿਉਂਕਿ ਅਸੀਂ ਤਾਂ ਇਹਨਾਂ ਦੇ ਨਾਲ ਖੜੇ ਹਾਂ ਸਰ। ਮੈਨੂੰ ਜੀ ਤੁਸੀਂ ਆਪਣੀ ਗੱਲ, ਹੁਣ ਐਸਡੀਐਮ ਸਾਹਿਬ ਖੜੇ ਨੇ, ਇਹੀ ਨੇ ਮੇਨ ਪਾਵਰ। ਮੰਤਰੀ ਕਹਿ ਸਕਦੇ ਆ, ਕਰਨਾ ਇਹਨਾਂ ਨੇ ਹੁੰਦਾ ਜਾਂ ਡੀਸੀ ਸਾਹਿਬ ਨੇ ਕਰਨਾ।
ਨਾਲੇ ਨੰਨੂ ਔਨ ਰਿਕਾਰਡ ਨੇ ਚੀਜ਼ਾਂ ਆਪਣੀਆਂ, ਲਿਖਦੇ ਦੇ ਨਾਲ ਇਹ ਸਾਹਮਣੇ ਰੂਬਰੂ ਕੇ ਰਿਕਾਰਡ ਚੱਲ ਰਿਹਾ।
ਇਹਦਾ ਨਾ ਹੁਣ
ਨਾ
ਆ ਬਾਈਟ ਕਰ ਲਾਂਗੇ, ਬਾਲੀ ਗੱਲ
ਪ੍ਰੋਸੈਸਿੰਗ ਸਾਰੀ ਹੋ
ਹੋਰ
ਬਾਈਟ ਕਰ ਲਾਂਗੇ।
ਗਈ ਹੈ ਤੇ ਜਲਦੀ ਤੋਂ ਜਲਦੀ ਇਸ ਨੂੰ ਕਰਾਉਣ ਦੀ ਕੋਸ਼ਿਸ਼
ਸਰ, ਇੱਕ ਸਾਡੀ ਰਿਕੁਐਸਟ ਹੈ, ਤੁਸੀਂ ਆਪਣੇ ਬਿਹਾਫ ਤੇ ਇਹਨੂੰ ਥੋੜਾ ਜਲਦੀ ਕਰਾਉਣ ਦੀ ਕੋਸ਼ਿਸ਼ ਕਰੋ।
ਜਲਦੀ ਹੋਏਗਾ, ਜਲਦੀ ਹੋਊਗਾ।
ਡੈਫੀਨਿਟਲੀ। ਮੈਂ ਆਪ ਡੀਸੀ ਸਾਹਿਬ ਦੇ ਬਿਹਾਫ ਤੇ ਆਇਆ, ਉਹਨਾਂ ਨੇ ਮੈਨੂੰ ਕਿਹਾ ਇਹਨੂੰ ਜਲਦੀ ਤੋਂ ਜਲਦੀ ਸਾਰਾ ਕੇਸ ਨੂੰ ਤਿਆਰ ਕਰਕੇ ਮੁਕੰਮਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਜੀ। ਹਾਂਜੀ, ਤੁਸੀਂ ਕਹਿਣਾ ਕੁਛ?
ਮੈਂ ਬਾਅਦ ਚ ਵਾਈਟ ਕਰ ਲਾਂਗੇ ਯਾਰ ਲਾਲੀ।
ਨਹੀਂ।
ਦੋਸਤੋ, ਪਟਿਆਲਾ ਸ਼ਹਿਰ ਦੇ ਵਿੱਚ ਕੱਲ ਇੱਕ ਬੜੀ ਹੀ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿ ਸਾਡਾ ਭਰਾ ਅਵਿਨਾਸ਼ ਕੰਬੋਜ, ਜੋ ਕਿ ਪਿਛਲੇ 20 ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਿਹਾ ਸੀ, ਉਸ ਦੀ ਜਦੋਂ ਹਨੇਰੀ ਚੱਲੀ ਤਾਂ ਉਹ ਕਵਰੇਜ ਕਰ ਰਿਹਾ ਸੀ। ਉਸ ਦੌਰਾਨ ਇੱਕ ਗਲਿਆ ਹੋਇਆ ਜਿਹੜਾ ਕਾਰਪੋਰੇਸ਼ਨ ਦਾ ਇੱਕ ਪਿੱਲਰ ਸੀ, ਖੜਾ ਸੀ, ਜਿਹਨੂੰ ਫਲੱਡ ਲਾਈਟ ਸੀਗੀ, ਉਹ ਗਿਰ ਗਿਆ ਉਹਦੇ ਉੱਤੇ, ਸਿਰ ਦੇ ਉੱਤੇ, ਤੇ ਉਸ ਦੀ ਮੌਤ ਹੋ ਗਈ। ਸੋ ਇਹ ਅਚਾਨਕ ਐਡਾ ਵੱਡਾ ਦੁਖਾਂਤ ਪਟਿਆਲਾ ਦੇ ਵਿੱਚ ਹੋਇਆ ਕਿ ਸਾਰੇ ਪਾਸੇ ਦੁੱਖ ਦਾ ਮਾਹੌਲ ਬਣ ਗਿਆ। ਅਵਿਨਾਸ਼ ਜੀ ਦੇ ਪਰਿਵਾਰ ਦੇ ਵਿੱਚ ਪਿੱਛੇ ਉਹਨਾਂ ਦੀ ਧਰਮ ਪਤਨੀ ਤੇ ਤਿੰਨ ਛੋਟੇ-ਛੋਟੇ ਬੱਚੇ ਜਿਹੜੇ ਹੈ ਉਹ ਰਹਿ ਗਏ। ਸੋ ਇਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ। ਸਾਰਾ ਮੀਡੀਆ ਜਿੰਨਾ ਵੀ ਹੈਗਾ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਉਹ ਸੋਸ਼ਲ ਮੀਡੀਆ, ਇਹ ਸਾਰਿਆਂ ਨੇ ਇਕਜੁੱਟਤਾ, ਏਕਤਾ ਦਿਖਾਉਂਦੇ ਹੋਏ ਪੂਰੇ ਪੰਜਾਬ ਭਰ ਦੇ ਵਿੱਚ, ਪੰਜਾਬ ਦੇ ਵਿੱਚ ਮੈਮੋਰੰਡਮ ਦਿੱਤੇ ਗਏ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਮੈਮੋਰੰਡਮ ਦਿੱਤੇ ਗਏ। ਇੱਥੇ ਤਮਾਮ ਤੁਸੀਂ ਦੇਖ ਸਕਦੇ ਹੋ, ਕੱਲ ਰਾਤ ਤੋਂ ਹੀ ਜਦੋਂ ਤੋਂ ਇਹ ਮੰਦਭਾਗੀ ਖਬਰ ਆਈ ਸੀ, ਉਦੋਂ ਤੋਂ ਸਾਰਾ ਮੀਡੀਆ ਇੱਥੇ ਖੜਾ ਹੈ ਔਰ ਤਿੱਖਾ ਪ੍ਰਦਰਸ਼ਨ ਕਰਨ ਦੇ ਲਈ ਵੀ ਤਿਆਰ ਸੀ। ਪਰ ਅਸੀਂ ਇੱਥੇ ਧੰਨਵਾਦ ਵੀ ਕਰਾਂਗੇ ਸਮੇਂ ਦੀ ਸਰਕਾਰ ਦਾ ਕਿ ਇੱਥੇ ਐਮਐਲਏ ਅਜੀਤਪਾਲ ਸਿੰਘ ਕੋਹਲੀ, ਬਲਤੇਜ ਪੰਨੂ ਜੀ, ਸਲਾਹਕਾਰ ਮੁੱਖ ਮੰਤਰੀ, ਤੇ ਉੱਥੇ ਹੀ ਚੇਤਨ ਸਿੰਘ ਜੋੜੇ ਮਾਜਰਾ ਕੈਬਨਿਟ ਮੰਤਰੀ, ਡਾਕਟਰ ਬਲਵੀਰ ਸਿੰਘ ਕੈਬਨਿਟ ਮੰਤਰੀ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। 2-2.5 ਘੰਟੇ ਉਹਨਾਂ ਨਾਲ ਗੱਲਬਾਤ ਹੋਈ, ਉਹ ਇੱਥੇ ਬੈਠੇ ਰਹੇ ਤੇ ਅਸੀਂ ਜਿਹੜੀ ਵੀ ਮੰਗ ਕੀਤੀ ਸੀ ਉਸ ਮੰਗ ਦੇ ਨੇੜੇ ਤੇੜੇ ਜਿਹੜਾ ਹੈ ਇਹਨਾਂ ਨੇ ਸਰਕਾਰੀ ਸਿਸਟਮ ਦੇ ਵਿੱਚ ਅੱਜ ਐਸਡੀਐਮ ਸਾਹਿਬ ਇੱਥੇ ਪਹੁੰਚੇ ਹੈ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪਰਿਵਾਰ ਨੂੰ ਜੋ ਮਦਦ ਕਰ ਸਕਦੇ ਆ, ਕੁੱਲ 18 ਲੱਖ ਰੁਪਏ ਦੀ ਮਦਦ ਕਰ ਐਲਾਨ ਕੀਤਾ ਹੈ। ਸੋ ਪਰਿਵਾਰ ਗਰੀਬ ਪਰਿਵਾਰ ਹੈ, ਬੱਚੇ ਛੋਟੇ ਹੈ, ਜਿਹੜੀ ਵਿਧਵਾ ਇਕੱਲੀ ਰਹਿ ਗਈ ਹੈ, ਸੋ ਇਹ ਸਹਾਰਾ ਬਹੁਤ ਵੱਡਾ ਸਹਾਰਾ ਹੋਏਗਾ। ਖੈਰ, ਸਾਡੀ ਉਮੀਦ ਸਰਕਾਰ ਤੋਂ ਬਹੁਤ ਜ਼ਿਆਦਾ ਸੀ, ਪਰ ਸਰਕਾਰ ਦੀਆਂ ਵੀ ਆਪਣੀਆਂ ਮਜਬੂਰੀਆਂ ਉਹਨਾਂ ਨੇ ਦੱਸੀਆਂ। ਮੈਂ ਇੱਥੇ ਹੀ ਧੰਨਵਾਦ ਕਰੂੰਗਾ ਤੁਹਾਡੇ ਮਾਧਿਅਮ ਰਾਹੀਂ, ਇਸ ਚੈਨਲ ਦੇ ਮਾਧਿਅਮ ਰਾਹੀਂ, ਕਿ ਮੈਂ ਤਮਾਮ ਪੰਜਾਬ ਦੇ, ਹਰਿਆਣੇ ਦੇ ਤੇ ਮੇਰੇ ਦਿੱਲੀ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਪਲ-ਪਲ ਅਪਡੇਟ ਕਰਦੇ ਰਹੇ ਤੇ ਪਲ-ਪਲ ਸਾਡੇ ਨਾਲ ਜੁੜੇ ਰਹੇ ਤੇ ਬਾਰ-ਬਾਰ ਇਹ ਕਹਿੰਦੇ ਰਹੇ ਕਿ ਤੁਸੀਂ ਇੱਕ ਵਾਰ ਆਵਾਜ਼ ਮਾਰਿਓ, ਅਸੀਂ ਇੱਥੇ ਆ ਕੇ ਖੜਾਂਗੇ। ਐਡਾ ਵੱਡਾ ਪੱਤਰਕਾਰ ਭਾਈਚਾਰੇ ਦਾ ਏਕਾ ਜਿਹੜਾ ਹੈ, ਅਸੀਂ ਪਹਿਲੀ ਵਾਰੀ ਦੇਖਿਆ ਔਰ ਮੈਂ ਉਮੀਦ ਕਰਦਾ, ਗੁਜ਼ਾਰਿਸ਼ ਕਰਦਾ ਕਿ ਇਹ ਏਕਾ ਇਸੇ ਤਰ੍ਹਾਂ ਬਣਾ ਕੇ ਰੱਖੋ, ਕਿਉਂਕਿ ਤੁਸੀਂ ਲੋਕਤੰਤਰ ਦੇ ਚੌਥੇ ਪਿੱਲਰ ਹੋ। ਤੁਸੀਂ ਧੱਕਾ ਨਹੀਂ ਬਰਦਾਸ਼ਤ ਕਰ ਸਕਦੇ ਲੋਕਾਂ ਦਾ ਤੇ ਤੁਹਾਡੇ ਨਾਲ ਧੱਕਾ ਨਾ ਹੋਵੇ, ਇਸ ਲਈ ਤੁਹਾਨੂੰ ਏਕਾ ਰੱਖਣਾ ਬਹੁਤ ਜ਼ਰੂਰੀ ਹੈ।
ਸੰਘਰਸ਼ ਕਰਨ ਦੀ ਜ਼ਰੂਰਤ ਲੱਗੀ ਤੁਹਾਨੂੰ?
ਜੀ।
ਲੱਗਦਾ ਕਿ ਅਜਿਹੇ ਕਾਨੂੰਨ ਪਰ ਪਾਸ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਨਾਲ ਹੋਰ ਵੀ ਪੱਤਰਕਾਰ ਨੇ ਕਈ ਨੂੰ ਐਸੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ, ਸੰਘਰਸ਼ ਨਹੀਂ ਕਰ ਸਕਦੇ?
ਮੈਂ ਦੇਖੋ ਇੱਥੇ ਸਪਸ਼ਟ ਕਰਨਾ ਚਾਹੁੰਦਾ ਜੀ, ਜਿਹੜਾ ਲੋਕ ਸੰਪਰਕ ਵਿਭਾਗ ਹੈ, ਇੱਕ ਯੈਲੋ ਕਾਰਡ ਇਸ਼ੂ ਕਰਦਾ, ਉਹਦੇ ਤਹਿਤ ਇੱਕ ਗਰੁੱਪ ਇੰਸ਼ੋਰੈਂਸ ਹੁੰਦੀ ਹੈ, ਉਸ ਦੀ ਮਿਆਦ 5 ਲੱਖ ਰੁਪਏ ਹੈ। ਮਤਲਬ ਜੇਕਰ ਕੋਈ ਇਨਸਾਨ ਮਰ ਜਾਂਦਾ ਹੈ ਤੇ ਉਸ ਨੂੰ 5 ਲੱਖ ਰੁਪਏ। ਅੱਜ ਜਾਨ ਦਾ ਮੁੱਲ ਕਦੇ ਵੀ ਨਹੀਂ ਪਾਇਆ ਜਾ ਸਕਦਾ, ਪਰ 5 ਲੱਖ ਰੁਪਏ ਇੰਨੀ ਅਮਾਉਂਟ ਨਹੀਂ ਹੈ ਕਿ ਕਿਸੇ ਦਾ ਪਰਿਵਾਰ ਚੱਲ ਜੇ। ਇਸ ਬਾਬਤ ਅਸੀਂ ਮੰਤਰੀ ਸਾਹਿਬ ਨਾਲ ਗੱਲ ਕੀਤੀ ਸੀ, ਜੋੜੇ ਮਾਜਰਾ ਸਾਹਿਬ ਨਾਲ। ਉਹਨਾਂ ਨੇ ਕਿਹਾ ਤੁਰੰਤ ਪ੍ਰਭਾਵ ਤੇ ਅੱਜ ਹੀ ਮੈਂ ਗੱਲ ਕਰੂੰਗਾ, ਇਸ ਨੂੰ 20 ਲੱਖ ਰੁਪਏ ਵਿੱਚ ਤਬਦੀਲ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਕਿ ਸਾਰੇ ਪੱਤਰਕਾਰ ਭਰਾਵਾਂ ਦਾ ਇਸ 'ਚ ਫਾਇਦਾ ਹੋਊਗਾ, ਕਿਉਂਕਿ 20 ਲੱਖ ਰੁਪਏ ਵੀ ਘਰ ਦੇ ਗਏ ਜੀ ਦਾ ਮੁੱਲ ਪੂਰਾ ਨਹੀਂ ਕਰ ਸਕਦਾ, ਉਹਦੀ ਕਮੀ ਨਹੀਂ ਪੂਰੀ ਕਰ ਸਕਦਾ, ਪਰ ਉਸ ਦਾ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਤੋਂ ਬਚ ਜਾਂਦਾ ਹੈ। ਇਸ ਲਈ ਵੀ ਮੈਂ ਜੇਕਰ ਇਹ ਫੈਸਲਾ ਅਮਲ ਦੇ ਵਿੱਚ ਲਿਆਂਦਾ ਜਾਂਦਾ ਤੇ ਅਸੀਂ ਪੰਜਾਬ ਸਰਕਾਰ ਦੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਧੰਨਵਾਦੀ ਹੋਵਾਂਗੇ। ਚੇਤਨ ਸਿੰਘ ਜੋੜੇ ਮਾਜਰਾ ਜੀ ਨੂੰ ਫਿਰ ਗੁਜ਼ਾਰਿਸ਼ ਕਰਦਾ ਕਿ ਇਸ ਤੇ ਅਮਲ ਕਰਕੇ ਜ਼ਰੂਰ ਜਿਹੜਾ ਹੈ ਇਸ ਨੂੰ ਓਕੇ ਕਰਿਓ, ਕਿਉਂਕਿ ਇਹ ਬਹੁਤ ਲਾਜ਼ਮੀ ਹੈ। ਪੱਤਰਕਾਰ ਹਰ ਉਸ ਥਾਂ ਤੇ ਜਾਂਦਾ ਹੈ ਜਿੱਥੇ ਜਾਨ ਜੋਖਮ 'ਚ ਪਾਣੀ ਹੁੰਦੀ ਹੈ, ਚਾਹੇ ਉਹ ਕੋਈ ਸੰਘਰਸ਼ ਹੋਵੇ, ਕੋਈ ਧਰਨਾ ਹੋਵੇ, ਕੋਈ ਆਫਤ ਹੋਵੇ, ਕੁਦਰਤੀ ਆਫਤ ਹੋਵੇ, ਮੌਸਮ ਦੀ ਖਰਾਬੀ ਹੋਵੇ, ਪੱਤਰਕਾਰ ਨੇ ਕਵਰੇਜ ਕਰਨ ਜਾਣਾ ਹੀ ਹੁੰਦਾ। ਸੋ ਉੱਥੇ ਅਸੀਂ ਬੇਨਤੀ ਕਰਦੇ ਹਾਂ ਕਿ ਸਰਕਾਰ ਇਸ ਵੱਲ ਜ਼ਰੂਰ ਧਿਆਨ ਦੇਵੇ। ਉੱਥੇ ਤਮਾਮ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ, ਚਾਹੇ ਉਹ ਕਿਸਾਨ ਜਥੇਬੰਦੀਆਂ ਸਨ, ਚਾਹੇ ਉਹ ਧਾਰਮਿਕ ਜਥੇਬੰਦੀਆਂ ਸਨ, ਚਾਹੇ ਉਹ ਸਮਾਜਿਕ ਜਥੇਬੰਦੀਆਂ ਸਨ, ਚਾਹੇ ਸਾਡੇ ਕਾਲਜ ਸਟੂਡੈਂਟਸ ਦੀ ਜਥੇਬੰਦੀਆਂ ਸਨ, ਜਿਹੜੇ ਵੀ ਸਾਡੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋਏ ਔਰ ਜਿਨ੍ਹਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਤੁਸੀਂ ਆਵਾਜ਼ ਮਾਰੋਗੇ ਅਸੀਂ ਆਵਾਂਗੇ, ਮੈਂ ਉਹਨਾਂ ਸਾਰਿਆਂ ਦਾ ਇੱਕ ਇੱਕ ਪੈਰ ਆਪਣੇ ਸਿਰ ਮੱਥੇ ਤੇ ਲੈਨਾ ਔਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦਿਓ ਤਾਂ ਜੋ ਸਮਾਜ ਦੇ ਵਿੱਚ ਕਿਸੇ ਨਾਲ ਵਧੀਕੀ ਹੁੰਦੀ ਹੈ, ਕਿਸੇ ਨਾਲ ਮੁਸੀਬਤ ਆਉਂਦੀ ਹੈ ਤਾਂ ਉਹ ਇਸ ਮੁਸੀਬਤ ਤੋਂ ਬਚ ਸਕੇ ਜੀ।
ਪਟਿਆਲਾ ਦੇ ਜਿਹੜੇ ਪੱਤਰਕਾਰ ਨੇ, ਕੀ ਸੁਨੇਹਾ ਦੇਣਾ ਚਾਹੋਗੇ ਤਾਂ ਜੋ ਕਦੇ ਵੀ ਅਜਿਹਾ ਕਿਸੇ ਨਾਲ ਵੀ ਵਾਪਰ ਸਕਦਾ ਹੈ, ਤੇ ਪਟਿਆਲਾ ਦੇ ਪੱਤਰਕਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਇੱਕ ਮੰਚ ਤੇ ਇਕੱਠੇ ਹੋਣ?
ਮੈਂ ਤਾਂ ਪੱਤਰਕਾਰ ਭਾਈਚਾਰੇ ਨੂੰ ਇਹੀ ਬੇਨਤੀ ਕਰਦਾ ਜੀ ਕਿ ਕਦੇ ਵੀ ਮੁਸੀਬਤ ਆਏ ਤਾਂ ਇੱਕ ਦੂਜੇ ਦਾ ਸਾਥ ਦਿਓ। ਛੋਟੀ ਜਿਹੀ ਗੱਲ ਹੈ ਕਿ ਜੇ ਪੰਛੀ ਮਰ ਜਾਂਦਾ ਕੋਈ ਤਾਂ ਨਾਲ ਦੇ ਪੰਛੀ ਕੈਂ ਕੈਂ ਕਰਕੇ ਆਪਣੇ ਪੰਛੀਆਂ ਨੂੰ, ਸਾਥੀਆਂ ਨੂੰ ਇਕੱਠਾ ਕਰ ਲੈਂਦੇ ਆ, ਚਾਹੇ ਉਹ ਮਰਿਆ ਹੁੰਦਾ, ਚਾਹੇ ਉਹ ਜ਼ਖਮੀ ਹੁੰਦਾ। ਇੱਥੇ ਹੀ ਸਾਨੂੰ ਉਹ ਪੰਛੀਆਂ ਤੋਂ ਸਬਕ ਲੈਣਾ ਚਾਹੀਦਾ। ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਆਪਣੇ ਸਾਥੀਆਂ, ਆਪਣੇ ਦੋਸਤਾਂ ਮਿੱਤਰਾਂ ਲਈ ਇਕੱਠੇ ਹੋਈਏ।
ਜਿਹੜੀ ਦਿੱਕਤ ਜਦੋਂ ਆਏ, ਉਸ ਦਿੱਕਤ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਾਥੀ ਦਈਏ। ਮੈਂ ਇੱਥੇ ਵਕੀਲ ਭਾਈਚਾਰੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ। ਸਾਡੇ ਲੀਗਲ ਐਡਵਾਈਜ਼ਰ ਹੈ, ਉਹ ਵੀ ਇੱਥੇ ਮੌਕੇ ਤੇ ਮੌਜੂਦ ਰਹੇ। ਇਸ ਤੋਂ ਇਲਾਵਾ ਹੋਰ ਵਕੀਲ ਭਾਈਚਾਰਾ ਵੀ ਸਾਡੀ ਸਮਰਥਨ ਦੇ ਵਿੱਚ ਸਾਡੇ ਨਾਲ ਖੜਿਆ ਰਿਹਾ, ਜੁਟਿਆ ਰਿਹਾ। ਬੀਬਾ ਜੈਇੰਦਰ ਕੌਰ ਜਿਹੜੇ, ਉਹ ਵੀ ਅੱਜ ਸਵੇਰੇ ਤੋਂ ਸਾਡੇ ਨਾਲ ਜੁਟੇ ਰਹੇ। ਮੈਂ ਰਾਜਨੀਤੀ ਦੀ ਗੱਲ ਨਹੀਂ ਕਰਦਾ, ਮੈਂ ਕਿਸੇ ਧਾਰਮਿਕ ਸੰਗਠਨ ਦੀ ਗੱਲ ਨਹੀਂ, ਮੈਂ ਹਰ ਇੱਕ ਉਸ ਪੈਰ ਦਾ ਧੰਨਵਾਦ ਕਰਦਾ ਜਿਹੜਾ ਪੈਰ ਵੱਧ ਕੇ ਇਸ ਸਾਡੇ ਭਰਾ ਸ਼ਹੀਦ ਅਵਿਨਾਸ਼ ਕੰਬੋਜ ਦੇ ਇਨਸਾਫ ਲਈ, ਉਸ ਦੇ ਸੰਘਰਸ਼ ਲਈ ਸਾਡੇ ਤੱਕ ਪਹੁੰਚਿਆ ਸੀ।
ਕਿੰਨਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਗਿਆ ਔਰ ਜਿਹੜੀ ਨੌਕਰੀ ਦੀ ਜਿਹੜੀ ਮੰਗ ਹੋ ਰਹੀ ਸੀ, ਉਸ ਮੰਗ ਦਾ ਕੀ ਬਣਿਆ?
ਐਸਡੀਐਮ ਸਾਹਿਬ ਨੇ ਇੱਥੇ ਆ ਕੇ ਸਾਰੇ ਪ੍ਰੈਸ ਦੇ ਸਾਹਮਣੇ ਇਹ ਗੱਲ ਕਹੀ ਹੈ ਕਿ 18 ਲੱਖ ਰੁਪਈਆ ਅਸੀਂ ਮੁਆਵਜ਼ਾ ਜਿਹੜਾ ਹੈ ਵੱਖ-ਵੱਖ ਹੀਲੇ ਵਸੀਲਿਆਂ ਤੋਂ ਜਿਵੇਂ ਬਣਿਆ ਹੋਇਆ ਉਹ ਕਰਾਂਗੇ ਤੇ ਸਰਕਾਰੀ ਨੌਕਰੀ ਪੱਕੀ ਜਿਹੜੀ ਆ ਉਸ ਜਿਹੜੀ ਹੈ ਵਿਧਵਾ ਹੈ ਉਸ ਨੂੰ ਦਿੱਤੀ ਜਾਏਗੀ ਤਾਂ ਜੋ ਆਪਣੇ ਬੱਚਿਆਂ ਨੂੰ ਪਾਲ ਪੋਸ ਸਕੇ, ਉਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਨਾ ਪੈਣ। ਧੰਨਵਾਦ।
ਪ੍ਰਧਾਨ ਜੀ, ਤੁਸੀਂ ਬ੍ਰਦਰ ਉਹਨਾਂ ਦੇ, ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸਰਬਜੀਤ ਕੰਬੋਜ ਹੈ ਜੀ।
ਸਰਬਜੀਤ ਜੀ, ਚਲੋ ਅਵਿਨਾਸ਼ ਜੀ ਗਏ, ਉਹਨਾਂ ਦਾ ਦੁੱਖ ਤਾਂ ਬਹੁਤ ਹੈ, ਪਰ ਜਿਹੜਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਹਾਇਤਾ ਮਿਲੀ ਹੈ ਉਸ ਦਾ ਤੁਸੀਂ ਕਹਿ ਲਓ ਵੀ ਸੰਤੁਸ਼ਟ ਹੋ?
ਹਾਂਜੀ, ਦੇਖੋ, ਤਿੰਨ ਤਾਂ ਉਹਨਾਂ ਦੇ ਕੋਲ ਬੱਚੇ ਆ ਜੀ, ਕਮਾਉਣ ਵਾਲਾ ਇਕੱਲਾ ਹੀ ਸੀਗਾ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਕੁਝ ਵੀ ਨਹੀਂ ਹੈਗਾ। ਦੇਖੋ, ਸਾਰਾ ਘਰ ਉਜੜ ਚੁੱਕਿਆ, ਇੱਕੋ ਹੀ ਬੰਦਾ ਕਮਾਉਣ ਵਾਲਾ ਸੀ, ਠੀਕ ਹੈ ਜੀ, ਉਹੀ ਚਲਾ ਗਿਆ। ਤਿੰਨੋਂ ਬੱਚੇ ਨੇ ਔਰ ਕਮਾਉਣ ਵਾਲੀ ਇਕੱਲੀ ਰਹਿ ਜਾਏਗੀ। ਹੁਣ ਜੇ ਸਰਕਾਰ ਵੱਲੋਂ ਨੌਕਰੀ ਦਿੱਤੀ ਜਾਂਦੀ ਹੈ, ਉਹ ਤਿੰਨੋਂ ਬੱਚੇ ਪਾਲ ਸਕਦੇ ਨੇ। ਸਰਕਾਰ ਨੇ ਭਰੋਸਾ ਤਾਂ ਦਿੱਤਾ ਹੈ।
ਹੋਰ ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਉਹਨਾਂ ਕੋਲ ਤਿੰਨ ਬੱਚੇ ਹੈ ਜੀ, ਇੱਕ ਉਹਨਾਂ ਦੀ ਧਰਮ ਪਤਨੀ ਹੈ। ਮੈਂ ਦੇਖੋ ਅਲੱਗ ਰਹਿੰਦਾ ਉਹਨਾਂ ਤੋਂ ਜੀ, ਠੀਕ ਹੈ ਜੀ, ਮੇਰੇ ਬੱਚੇ ਅਲੱਗ ਨੇ, ਉਹ ਇਕੱਲੇ ਨੇ ਬਸ।
ਸੰਤੁਸ਼ਟ ਹੋ ਜਿਹੜਾ ਸਰਕਾਰ ਵੱਲੋਂ ਹੋਇਆ?
ਹਾਂਜੀ, ਸਰਕਾਰ ਨੇ ਭਰੋਸਾ ਦਿੱਤਾ। ਦੇਖੋ, ਹੁਣ ਉਹਨਾਂ ਨੇ ਕਿਹਾ 18 ਲੱਖ ਰੁਪਏ ਜਿਹੜੀ ਬਣਦੀ ਰਾਸ਼ੀ ਹੈ ਉਹਨਾਂ ਦੀ, ਉਹ ਦਿੱਤੀ ਜਾਏਗੀ ਤੇ ਇੱਕ ਨੌਕਰੀ ਦਾ ਭਰੋਸਾ ਦਿੱਤਾ ਸਾਨੂੰ ਵੀ ਪੱਕੀ ਨੌਕਰੀ ਜਿਹੜੀ ਹੈ ਉਹਨਾਂ ਦੀ ਵਾਈਫ ਨੂੰ ਦਿੱਤੀ ਜਾਏਗੀ। ਸਰਕਾਰ ਨੂੰ ਇਹ ਧੰਨਵਾਦ ਕਰਦੇ ਹਾਂ ਅਸੀਂ, ਜਿਹੜਾ ਇਹਨਾਂ ਨੇ ਭਰੋਸਾ ਦਿੱਤਾ ਉਹ ਪੂਰਾ ਕੀਤਾ ਜਾਵੇ।
ਹਾਂ, ਬਿਲਕੁਲ।
ਡਰਾਈਵਰ ਯੂਨੀਅਨ ਵੱਲੋਂ ਜੀ। ਹਾਂਜੀ, ਸਾਡੀ ਰਿਸ਼ਤੇਦਾਰੀ ਹੈ ਜੀ।
ਤੁਸੀਂ ਸਮਰਥਨ ਦੇਣ ਆਏ ਸੀਗੇ?
ਹਾਂ, ਭਰਾ ਦਾ ਸਾਲਾ ਜੀ ਜਿਹਦੀ ਡੈਥ ਹੋਈ ਆ।
ਰਿਸ਼ਤੇਦਾਰੀ ਹੈ। ਅੱਛਾ ਜੀ। ਤਾਂ ਜਿਹੜਾ ਪਰਿਵਾਰ ਵੱਲੋਂ ਦੁੱਖ ਤਾਂ ਬਹੁਤ ਹੈ, ਪਰ ਜਿਹੜਾ ਸਰਕਾਰ ਨੇ ਮੁਆਵਜ਼ਾ ਦਿੱਤਾ ਹੈ ਉਸ ਤੋਂ ਸੰਤੁਸ਼ਟ ਹੋ?
ਅਸੀਂ ਧੰਨਵਾਦ ਕਰਾਂਗੇ ਜੀ ਇਹਨਾਂ ਨੂੰ, ਸਰਕਾਰੀ ਨੌਕਰੀ ਮਿਲ ਜੇ, ਬੱਚੇ ਪਲ ਜਾਣਗੇ ਉਹਦੇ ਬੱਚੇ।
ਕਿੰਨੇ ਕਿੰਨੇ ਸਾਲ ਦੇ ਬੱਚੇ ਹੈ ਜੀ?
ਬੱਚੇ ਤਾਂ ਛੋਟੇ ਛੋਟੇ ਬੱਚੇ, ਇੱਕ ਤਾਂ 2.25 ਸਾਲ ਦੀ ਹੈ ਜੀ, ਛੋਟਾ ਬੱਚਾ।
ਬਿਲਕੁਲ।
ਹਾਂਜੀ।
ਤਾਂ ਤੁਸੀਂ ਸੰਤੁਸ਼ਟ ਹੋ ਜਿਹੜਾ ਸਰਕਾਰ ਨੇ ਦਿੱਤਾ ਹੈ?
ਸਰਕਾਰ ਜੇ ਸਹੀ ਮਾਇਨੇ ਤੇ ਸਹੀ ਉਤਰੂਗੀ, ਅਸੀਂ ਫਿਰ ਸੰਤੁਸ਼ਟ ਹਾਂ ਜੀ।
ਤਾਂ ਟਰੱਕ।